ਸਰਕਾਰ ਹਾਏ ਹਾਏ,
ਹਾਏ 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 ਹਾਏ,
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਮਜ਼ਦੂਰ ਮੁਲਾਜ਼ਮ ਕਿਸਾਨ ਵਿਦਿਆਰਥੀ ਏਕਤਾ ਜਿੰਦਾਬਾਦ,
ਜਿੰਦਾਬਾਦ।
ਪੰਜਾਬ ਨੂੰ ਵੇਚਣ ਵਾਲੀ ਸਰਕਾਰ
ਹਾਏ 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 ਹਾਏ।
ਮੇਰੇ ਹੁਣ ਸਾਰੇ ਮੇਰੇ
ਸਰਕਾਰ ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਪੰਜਾਬ ਸਰਕਾਰ ਹਾਏ ਹਾਏ, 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 ਮੁੱਖ ਮੰਤਰੀ ਪੰਜਾਬ ਹਾਏ ਹਾਏ। ਧੰਨਵਾਦ ਸਾਰੇ ਦੋਸਤਾਂ ਦਾ। ਹੁਣ ਸਾਡੇ
ਅੱਜ ਦੇ ਇਸ ਪੜਾਅ ਦੇ ਆਖਰੀ ਬੁਲਾਰੇ ਸਰਦਾਰ ਰਤਨ ਸਿੰਘ ਜੀ, ਰਤਨ ਸਿੰਘ ਮਜਾਰੀ, ਕਨਵੀਨਰ ਜੁਆਇੰਟ ਫੋਰਮ ਪੰਜਾਬ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ, ਅਗਲਾ ਪ੍ਰੋਗਰਾਮ ਦੇਣਗੇ ਔਰ ਉਸ ਪ੍ਰੋਗਰਾਮ ਪ੍ਰੋਗਰਾਮ ਨੂੰ ਵੀ ਅਸੀਂ ਸਾਰਿਆਂ ਲਾਗੂ ਕਰਨਾ। ਔਰ ਵਿਸ਼ੇਸ਼ ਤੌਰ ਤੇ ਆਈਆਂ ਸਾਰੀਆਂ ਜਥੇਬੰਦੀਆਂ ਦਾ, ਜਿੱਥੇ ਮੈਂ ਸਟੇਜ ਸਕੱਤਰ ਹੋਣ ਦੇ ਨਾਤੇ ਧੰਨਵਾਦ ਕਰਦਾ, ਉੱਥੇ ਸਾਡੇ ਕਨਵੀਨਰ ਵੀ ਅੱਜ ਦੀਆਂ ਆਈਆਂ ਸਾਰੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ, ਪੈਨਸ਼ਨਰ, ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਨਗੇ ਸਰਦਾਰ ਰਤਨ ਸਿੰਘ ਜੀ ਮਜਾਰੀ।
ਅੱਜ ਦੇ ਧਰਨੇ ਦੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਬਿਜਲੀ ਮੁਲਾਜ਼ਮ, ਪੈਨਸ਼ਨਰ, ਕਿਸਾਨ, ਮਜ਼ਦੂਰ ਤੇ ਸਟੂਡੈਂਟ ਜਥੇਬੰਦੀਆਂ ਦੇ ਲੀਡਰ ਸਹਿਬਾਨ ਤੇ ਸਾਥੀ ਸਹਿਬਾਨ, ਸਾਰੇ ਸਾਥੀਆਂ ਦਾ ਪਹਿਲਾਂ ਤਾਂ ਅੱਜ ਇੱਥੇ ਆਉਣ ਤੇ ਮੈਂ ਦਿਲੋਂ ਧੰਨਵਾਦੀ ਹਾਂ ਕਿ ਅੱਜ ਦੇ ਜਿਹੜੇ ਦੋਏ ਬਰਨਿੰਗ ਇਸ਼ੂ ਨੇ, ਇੱਕ ਤਾਂ ਪੰਜਾਬ ਦੀਆਂ ਪ੍ਰਾਪਰਟੀਆਂ ਨੂੰ ਵੇਚਣ ਦਾ ਸਿਲਸਿਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਹੈ, ਦੂਜਾ ਬਿਜਲੀ ਐਕਟ ਅਮੈਂਡਮੈਂਟ ਬਿੱਲ ਵੀਹ ਸੌ ਪੱਚੀ ਜਿਹੜਾ ਕਿ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ ਸੀਗਾ ਤੇ ਇਹਦੇ ਤੇ ਲੜਾਈ ਲਗਾਤਾਰ ਕੰਟੀਨਿਊਸ਼ਨ ਦੇ ਵਿੱਚ ਜਾਰੀ ਰਹੀ ਔਰ ਅੱਜ ਤੱਕ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਉਹਨਾਂ ਮਾਰੂ ਨੀਤੀਆਂ ਨੂੰ ਰੋਕ ਕੇ ਰੱਖਿਆ। ਇਹ ਜਿਹੜੇ ਪ੍ਰੋਟੈਸਟ ਨੇ, ਇਹ ਸਾਨੂੰ ਕਿਉਂ ਕਰਨਾ ਪਿਆ ਅੱਜ, ਇਹ ਬਹੁਤ ਵੱਡਾ ਸਵਾਲ ਹੈ।
ਜੇਕਰ ਅਸੀਂ ਮੰਨੀਏ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਸਾਡਾ ਜਿਹੜਾ ਮੁੱਖ ਕਿੱਤਾ ਇੱਥੋਂ ਦਾ ਉਹ ਖੇਤੀ ਤੇ ਨਿਰਭਰ ਕਰਦੇ ਹਾਂ ਅਸੀਂ। ਇੱਥੋਂ ਦੀ ਜੀਡੀਪੀ, ਇੱਥੋਂ ਦੇ ਸਾਰੇ ਖਰਚੇ ਵਰਚੇ, ਇਸ ਸਟੇਟ ਦੀ ਇਕਨੋਮਿਕਲੀ ਪੋਜੀਸ਼ਨ, ਇੱਥੋਂ ਦੇ ਵਾਸੀਆਂ ਦਾ ਰਹਿਣਾ ਸਹਿਣਾ ਸਾਰਾ ਸਾਡਾ ਖੇਤੀ ਤੇ ਨਿਰਭਰ ਕਰਦਾ ਹੈ। ਲੇਕਿਨ ਪੰਜਾਬ ਦੇ ਕਿਸਾਨਾਂ ਦੁਆਰਾ ਜਿਹੜੀ ਜ਼ਮੀਨ ਹੈ, ਇਹਨੂੰ ਸਟੇਬਲ ਕਰਨ ਲਈ ਉਹ ਦਿੱਤੀ ਜਾਂਦੀ ਹੈ। ਉਹ ਜ਼ਮੀਨ ਤੇ ਅਧਿਕਾਰ ਤੁਹਾਡਾ ਹੈ, ਇਹ ਕਿਸੇ ਦੀ ਜ਼ਗੀਰ ਨਹੀਂ ਹੈ ਬਿਜਲੀ ਬੋਰਡ। ਇਹ ਅਧਿਕਾਰ ਪੰਜਾਬ ਦੇ ਵਸਿੰਦਿਆਂ ਦਾ ਹੈ। ਪੰਜਾਬ ਤੇ ਰਹਿਣ ਦੇ ਰਹਿਣ ਵਾਲੇ ਹਰ ਕਿਸਾਨ, ਕਿਰਤੀ, ਮਜ਼ਦੂਰ, ਸਟੂਡੈਂਟ ਜੋ ਇੱਥੇ ਰਹਿ ਰਿਹਾ ਹੈ, ਉਹਦਾ ਅਧਿਕਾਰ ਹੈ ਇਹ, ਉਹਦਾ ਫੰਡਾਮੈਂਟਲ ਰਾਈਟਸ ਹੈ ਕਿ ਉਹ ਇਹ ਆਪਣੀਆਂ ਪ੍ਰਾਪਰਟੀਆਂ ਦੀ ਰਾਖੀ ਕਰੇ। ਅਗਰ ਅਸੀਂ ਇਹਨਾਂ ਦੀ ਰਾਖੀ ਨਹੀਂ ਕਰਦੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਪੰਜਾਬ ਦੇ ਸਮੇਂ ਦੇ ਵਿੱਚ, ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜੀ ਜੀਡੀਪੀ ਹੈ, ਪੰਜਾਬ ਦੀ ਜਿਹੜੀ ਇਕਨੋਮਿਕਲੀ ਅਵਸਥਾ ਹੈ, ਪੰਜਾਬ ਦੇ ਰੁਜ਼ਗਾਰ ਦੇ ਸਾਧਨ ਨੇ, ਉਹ ਸਾਰੇ ਲੈਪਸ ਹੋ ਜਾਣਗੇ। ਔਰ ਸਾਡਾ ਜਿਹੜਾ ਯੂਥ ਹੈ, ਸਾਡਾ ਜਿਹੜਾ ਕਿਸਾਨ ਹੈ, ਸਾਡਾ ਛੋਟਾ ਦੁਕਾਨਦਾਰ ਹੈ, ਉਹ ਕਾਰਪੋਰੇਟ ਦੇ ਗਿਰਵੀ ਰੱਖ ਰੱਖਣ ਲਈ ਇਹ ਸਰਕਾਰਾਂ ਕੰਮ ਕਰ ਰਹੀਆਂ। ਇਹ ਕਾਰਪੋਰੇਟ ਅਦਾਰਿਆਂ ਨੂੰ ਵੱਡੀ ਪੱਧਰ ਤੇ ਉਤਸ਼ਾਹਿਤ ਕਰਨਾ ਚਾਹੁੰਦੀਆਂ ਨੇ। ਸੈਂਟਰ ਦੇ ਵਿੱਚ ਬੈਠੀ ਮੋਦੀ ਦੀ ਸਰਕਾਰ ਹੋਵੇ, ਪੰਜਾਬ ਦੇ ਵਿੱਚ ਬੈਠੀ ਆਪ ਦੀ ਸਰਕਾਰ ਹੋਵੇ, ਇਹ ਇਹ ਤੇ ਬੀ ਟੀਮਾਂ ਨੇ, ਇਹ ਫਰੈਂਡਲੀ ਮੈਚ ਖੇਡਦੀਆਂ ਨੇ। ਜਿਹੜੀਆਂ ਪਾਲਿਸੀਆਂ ਸੈਂਟਰ ਤੋਂ ਆਉਂਦੀਆਂ ਨੇ, ਉਹੀ ਹੂਬਹੂ ਪੰਜਾਬ ਦੇ ਅੰਦਰ ਲਾਗੂ ਕੀਤੀਆਂ ਜਾਂਦੀਆਂ ਨੇ। ਪਰ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਹੈ, ਉਹਦੇ ਵਿੱਚ ਸਾਡਾ ਬਹੁਤ ਹੌਸਲਾ ਵਧਿਆ ਹੈ ਬਿਜਲੀ ਮੁਲਾਜ਼ਮਾਂ ਦਾ। ਬਿਜਲੀ ਮੁਲਾਜ਼ਮਾਂ ਦਾ ਇੱਕ ਪੰਜਾਬ ਦੇ ਲੋਕਾਂ ਦੇ ਨਾਲ ਸਿੱਧਾ ਰਾਬਤਾ ਹੈ। ਅਸੀਂ ਪਿੰਡਾਂ ਦੇ ਵਿੱਚ, ਫੀਲਡ ਦੇ ਵਿੱਚ ਛੋਟੇ ਦੁਕਾਨਦਾਰ ਨੂੰ, ਕਿਸਾਨ ਨੂੰ, ਵੱਡੇ ਨੂੰ, ਛੋਟੇ ਨੂੰ ਬਿਜਲੀ ਮੁਹੱਈਆ ਸਹੀ ਰੂਪ ਦੇ ਵਿੱਚ, ਸਹੀ ਢੰਗ ਦੇ ਵਿੱਚ ਉਹਨੂੰ ਮੁਹੱਈਆ ਕਰਾਉਣ ਦੇ ਲਈ ਅਸੀਂ ਵਚਨਬੱਧ ਹੈ, ਅਸੀਂ ਕਮਿਟਡ ਹੈ ਕਿ ਉਹਨੂੰ ਜਿਹੜੀ ਬਿਜਲੀ ਹੈ ਉਹ ਸਹੀ ਰੂਪ ਦੇ ਵਿੱਚ ਦਿੱਤੀ ਜਾਵੇ, ਤਾਂ ਕਿ ਸਾਡਾ ਕਿਸਾਨ, ਸਾਡਾ ਇੰਡਸਟਰੀਲਿਸਟ, ਸਾਡਾ ਮਜ਼ਦੂਰ ਉਹਨੂੰ ਉਹਦੀ ਵਰਤੋਂ ਕਰਕੇ ਆਪਣੀ ਤਰੱਕੀ ਦੇ ਵਿੱਚ ਹਿੱਸਾ ਪਾਵੇ ਔਰ ਉਹਦੀ ਜਿਹੜੀ ਤਰੱਕੀ ਆ, ਉਹਦੀ ਪ੍ਰੋਗਰੈਸ ਦਿਨ ਦੁੱਗਣੀ ਰਾਤ ਚੌਗਣੀ ਉਹਦੀ ਪ੍ਰੋਗਰੈਸ ਹੋਵੇ। ਪਰ ਵੀ ਇਹ ਜਿਹੜੀਆਂ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਜਿਹੜਾ ਅਮੈਂਡਮੈਂਟ ਇਲੈਕਟ੍ਰੀਸਿਟੀ ਬਿੱਲ ਵੀ ਦੋ ਹਜ਼ਾਰ ਤਿੰਨ, ਹੁਣ ਉਹ ਜਿਹੜਾ ਵੀਹ ਸੌ ਪੱਚੀ ਬਣਿਆ ਹੈ, ਸਾਥੀਓ, ਬਹੁਤ ਖਤਰਨਾਕ ਹੈ। ਉਹਦੇ ਵਿੱਚ ਜਿਹੜੀਆਂ ਕ੍ਰਾਸ ਸਬਸਿਡੀਆਂ ਨੇ, ਉਹ ਬਿਲਕੁਲ ਖਤਮ ਕਰ ਦੇਣੀਆਂ ਨੇ। ਚਿੱਪ ਵਾਲੇ ਮੀਟਰ ਜਿਹੜੇ ਦਿੱਤੇ ਜਾਂਦੇ ਨੇ ਬੜੀ ਹੁਸ਼ਿਆਰੀ ਦੇ ਨਾਲ, ਉਹ ਸਿੱਧਾ ਪੇਚਾ ਜਿਹੜਾ ਕਿਸਾਨਾਂ ਤੇ ਮੁਲਾਜ਼ਮਾਂ ਦੇ ਵਿੱਚ ਪਾਇਆ ਜਾਂਦਾ ਏ। ਉਹ ਇੱਕ ਬਹੁਤ ਗਿਣੀ ਮਿਣੀ ਮਿਥੀ ਸਾਜ਼ਿਸ਼ ਦੇ ਨਾਲ ਇਹ ਜਿਹੜੀਆਂ ਅਮੈਂਡਮੈਂਟਾਂ ਔਰ ਸਰਕਾਰਾਂ ਕਰ ਰਹੀਆਂ ਨੇ। ਔਰ ਪੰਜਾਬ ਦੇ ਅੰਦਰ ਅੱਜ ਲੋੜ ਹੈ ਰੈਵਨਿਊ ਜਨਰੇਟ ਕਰਨ ਦੀ, ਨਾ ਕਿ ਇਹਦੀਆਂ ਪ੍ਰਾਪਰਟੀਆਂ ਵੇਚਣ ਦੀ। ਰੈਵਨਿਊ ਜਨਰੇਟ ਕਿਵੇਂ ਹੋਵੇਗਾ? ਉਹ ਇੱਥੇ ਇੰਡਸਟਰੀ ਲਿਆਓ, ਇੱਥੇ ਵੱਡੇ ਛੋਟੇ ਕਾਰਖਾਨੇ ਲਾਓ, ਇੱਥੇ ਘਰੇਲੂ ਉਦਯੋਗ ਉਦਯੋਗ ਨੂੰ ਪ੍ਰਫੁੱਲਤ ਕਰੋ, ਕਿਸਾਨਾਂ ਨੂੰ ਐਮਐਸਸੀ ਐਮਐਸਪੀ ਦਿਓ ਔਰ ਉਹਨਾਂ ਦਾ ਜਿਹੜਾ ਫਸਲਾਂ ਦਾ ਉਹ ਜਾਲ ਸਾਡਾ ਮੱਕੜ ਜਾਲ, ਉਹਦੇ ਚੋਂ ਕੱਢ ਕੇ ਨਵੇਂ ਬੀਜ ਆ ਜਿਹੜੇ ਉਹ ਤਿਆਰ ਕਰਕੇ ਖਾਦਾਂ ਤੇ ਸਬਸਿਡੀ ਦਿਓ। ਸਾਡੇ ਜਿਹੜੇ ਨੌਜਵਾਨ ਨੇ ਪੜ੍ਹੇ ਲਿਖੇ, ਉਹਨਾਂ ਨੂੰ ਰੁਜ਼ਗਾਰ ਦਿਓ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਇਹ ਬਿਜਲੀ ਬੋਰਡ ਤੁਹਾਡਾ ਏ। ਅੱਜ ਬਿਜਲੀ ਬੋਰਡ ਦੇ ਅੰਦਰ ਘੱਟੋ ਘੱਟ ਵੀ ਪੰਤਾਲੀ ਹਜ਼ਾਰ ਪੋਸਟ ਇਹਨਾਂ ਦੇ ਕਹਿਣ ਮੁਤਾਬਕ ਖਾਲੀ ਪਈ। ਉਹ ਸਾਡੇ ਜਿਹੜੇ ਪੰਜਾਬ ਦਾ ਯੂਥ ਹੈ, ਉਹਨੂੰ ਨੌਕਰੀਆਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਰੋਜ਼ ਸਟੇਜਾਂ ਤੇ ਡਰਾਮੇ ਕੀਤੇ ਜਾਂਦੇ, ਚੁਟਕਲੇ ਸੁਣਾਏ ਜਾਂਦੇ। ਅੱਜ ਹਜ਼ਾਰ ਬੰਦੇ ਨੂੰ ਅਸੀਂ ਰੁਜ਼ਗਾਰ ਦੇ ਕਾਰਡ ਵੰਡ ਦਿੱਤੇ, ਅੱਜ ਅਸੀਂ ਪੰਜ ਸੌ ਨੂੰ ਵੰਡ ਦਿੱਤੇ। ਉਹ ਇੱਕਦਮ ਵਨ ਟਾਈਮ ਸੈਟਲਮੈਂਟ ਦੇ ਨਾਲ ਬਿਜਲੀ ਬੋਰਡ ਦੇ ਅੰਦਰ ਹੀ ਜਿਹੜੀ ਪੰਤਾਲੀ ਛਿਆਲੀ ਹਜ਼ਾਰ ਸਾਡਾ ਯੂਥ ਹੈ, ਉਹਨੂੰ ਕੁਆਲੀਫਿਕੇਸ਼ਨ ਦੇ ਅਨੁਸਾਰ ਜੇ ਉਹ ਇੰਜੀਨੀਅਰ ਹੈ ਤਾਂ ਇੰਜੀਨੀਅਰ ਦੀ ਪੋਸਟ ਤੇ ਜਾਵੇ, ਜੇ ਉਹ ਥੱਲੇ ਇਲੈਕਟ੍ਰੀਸ਼ੀਅਨ ਹੈ, ਸਕਿਲਡ ਹੈ, ਟ੍ਰੇਡਮੈਨ ਹੈ, ਕਲੈਰੀਕਲ ਜੌਬ ਹੈ ਔਰ ਉਹ ਵਿੱਤ ਦਾ ਕੰਮ ਜਾਣਦਾ, ਅਲੱਗ-ਅਲੱਗ ਅਦਾਰਿਆਂ ਦੇ ਅੰਦਰ, ਅਲੱਗ-ਅਲੱਗ ਪ੍ਰੋਫੈਸ਼ਨ ਦੇ ਅੰਦਰ ਉਹਨਾਂ ਪੰਤਾਲੀ ਹਜ਼ਾਰ ਲੋਕਾਂ ਨੂੰ ਵਨ ਟਾਈਮ ਸੈਟਲਮੈਂਟ ਕਰਕੇ ਰੁਜ਼ਗਾਰ ਦਿੱਤਾ ਜਾ ਸਕਦਾ ਹੈ। ਪਰ ਰੁਜ਼ਗਾਰ ਦਿੱਤਾ ਜਾਂਦਾ ਇੱਥੇ ਐਮਐਲਏ ਨੂੰ, ਇੱਥੇ ਮੰਤਰੀਆਂ ਨੂੰ। ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਗਏ। ਤਿੰਨ ਤਿੰਨ ਸਾਢੇ ਤਿੰਨ ਤਿੰਨ ਸਾਲ ਦੇ ਵਿੱਚ ਕਰੋੜਾਂ ਰੁਪਏ ਜਿਹੜੇ ਕਰਪਸ਼ਨ ਦੇ ਥਰੂ ਉਹ ਆਪਣੇ ਬੰਗਲੇ, ਕੋਠੀਆਂ, ਕਾਰਾਂ 'ਚ ਘੁੰਮਦੇ ਨੇ। ਉਹ ਤੁਹਾਡਾ ਹੱਕ ਹੈ, ਜਿਹੜੇ ਇੱਥੋਂ ਦੇ ਨੇਚਰਲ ਰਿਸੋਰਸ ਨੇ ਪੰਜਾਬ ਦੇ, ਉਹ ਤੁਹਾਡਾ ਹੱਕ ਹੈ ਤੁਹਾਡਾ। ਲੋਕੋ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਪਛਾਣ ਸਕੇ ਤਾਂ ਅਸੀਂ ਆਉਣ ਵਾਲੀ ਲੜਾਈ ਹੈ ਜਿਹੜੀ ਉਹ ਨਹੀਂ ਜਿੱਤਾਂਗੇ। ਜਿਵੇਂ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਇਕੱਠ ਕੀਤਾ, ਸਾਰੇ ਮੁਲਾਜ਼ਮਾਂ ਮਜ਼ਦੂਰਾਂ ਨੇ ਉਹਨਾਂ ਦਾ ਸਾਥ ਦਿੱਤਾ ਔਰ ਦਿੱਲੀ ਦੇ ਵਿੱਚ ਅਬਦਾਲੀ ਤੋਂ ਬਾਅਦ ਜਿਹੜਾ ਵੱਡਾ ਅਬਦਾਲੀ ਸੀਗਾ, ਉਹਦੀ ਧੌਣ ਦਾ ਕੀਲਾ ਤੁਸੀਂ ਕੱਢਿਆ। ਤੁਸੀਂ ਉਹ ਲੋਕ ਆ ਪੰਜਾਬ ਦੇ।
ਤੁਸੀਂ ਉਹ ਲੋਕ ਹੈ ਪੰਜਾਬ ਦੇ ਜਿਨ੍ਹਾਂ ਨੇ ਅਬਦਾਲੀ ਤੋਂ ਲੈ ਕੇ ਮੋਦੀ ਤੱਕ ਦਾ ਮੂੰਹ ਮੋੜਿਆ, ਔਰ ਤੁਸੀਂ ਬਹਾਦਰ ਲੋਕ ਹੈ, ਤੁਸੀਂ ਯੋਧੇ ਲੋਕ ਹੈ। ਤੁਸੀਂ ਆਪਣੀਆਂ ਜਿਹੜੀਆਂ ਪ੍ਰਾਪਰਟੀਆਂ ਵਿਕ ਰਹੀਆਂ, ਅਮੈਂਡਮੈਂਟ ਬਿੱਲ ਬਿਜਲੀ ਐਕਟ ਵੀਹ ਸੌ ਪੱਚੀ ਆ ਰਿਹਾ, ਮੈਨੂੰ ਪੂਰੀ ਉਮੀਦ ਹੈ ਵੀ ਤੁਸੀਂ ਯੋਧੇ ਹੋ, ਉਹ ਉਹਨਾਂ ਜੋ ਕਾਰਵਾਈਆਂ ਸਰਕਾਰਾਂ ਕਰ ਰਹੀਆਂ ਏ, ਉਹਨਾਂ ਕਾਰਵਾਈਆਂ ਨੂੰ ਤੁਸੀਂ ਕਾਮਯਾਬ ਨਹੀਂ ਹੋਣ ਦਿਓਗੇ ਔਰ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਰਾਖੀ ਕਰਨ ਲਈ ਜਿਹੜੇ ਪੰਜਾਬ ਦੇ ਪਹਿਰੇਦਾਰ ਹੈ ਉਹ ਖੜੇ ਹੋ ਗਏ ਹੈ। ਔਰ ਘਰ ਘਰ ਜਿਹੜੀ ਅਵੇਅਰਨੈਸ ਆਈ ਹੈ, ਹਰ ਪਿੰਡ 'ਚ, ਹਰ ਗਲੀ 'ਚ, ਹਰ ਇਹਨੂੰ ਇੱਕ ਮੂਵਮੈਂਟ ਬਣਾਵਾਂਗੇ ਅਸੀਂ। ਔਰ ਇੱਥੇ ਗੱਲ ਆਈ ਹੈ, ਅਸੀਂ ਇੱਕ ਕਾਲ ਵੀ ਦੇਵਾਂਗੇ ਸਾਂਝੀ ਕਿ ਸਾਡੀ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਸਾਡੀ ਫਿਜ਼ੀਕਲੀ ਜਿਹੜੀ ਮੀਟਿੰਗ ਹੋ ਸਕੇ, ਔਰ ਅਸੀਂ ਉਹ ਮੀਟਿੰਗ ਹੈ ਜਿਹੜੀ ਉਹਦੀ ਕਾਲ ਕਰਾਂਗੇ ਇਹਨਾਂ ਮੋਰਚਿਆਂ ਤੋਂ ਬਾਅਦ। ਤੇ ਔਰ ਅਸੀਂ ਜੋ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੋਵੇ, ਸਾਡਾ ਕਿਸੇ ਹੋਰ ਮੋਰਚੇ ਦਾ ਕੇ ਕੇ ਐਮ ਦਾ ਪ੍ਰੋਗਰਾਮ ਹੋਵੇ, ਗੈਰ ਸਿਆਸੀ ਦਾ ਹੋਵੇ, ਸਿਆਸੀ ਦਾ ਹੋਵੇ, ਅਸੀਂ ਸਾਰੇ ਸਾਥੀਆਂ ਨੂੰ ਆਪਣੇ ਆਪਣੇ ਮਤਭੇਦ ਭੁਲਾ ਕੇ ਇੱਕ ਸਟੇਜ ਤੇ ਆਉਣ ਦੀ ਅਪੀਲ ਕਰਾਂਗੇ। ਅਸੀਂ ਪਹਿਲ ਕਦਮੀ ਕਰਾਂਗੇ ਔਰ ਇਕੱਠੇ ਕਰਕੇ ਇੱਕ ਪੰਜਾਬ ਦੇ ਵਿੱਚ ਮੂਵਮੈਂਟ ਬਣਾਵਾਂਗੇ। ਪੰਜਾਬ ਦੀ ਜਿਹੜੀ ਮੂਵਮੈਂਟ ਹੈ ਔਰ ਇੱਥੋਂ ਦੇ ਲੋਕਾਂ ਨੂੰ ਜਿਹੜਾ ਰਾਈਟ ਹੈ, ਸਾਡਾ ਰਾਈਟ ਹੈ ਪੰਜਾਬ ਦੇ ਲੋਕਾਂ ਦਾ ਪੰਜਾਬ ਦੇ ਵਿੱਚ ਨੌਕਰੀ ਲੈਣਾ, ਲੇਕਿਨ ਜਦੋਂ ਕਿਸੇ ਡਿਪਾਰਟਮੈਂਟ ਦੇ ਵਿੱਚ ਭਰਤੀ ਕੀਤੀ ਜਾਂਦੀ ਹੈ ਤਾਂ ਪੰਜਾਬ ਦੇ ਲੋਕ ਮਸੀਂ ਕਿਤੇ ਦਸ ਪਰਸੈਂਟ ਲੱਭਦੇ ਨੇ, ਅੱਸੀ ਅੱਸੀ ਪਰਸੈਂਟ ਲੋਕ ਜਿਹੜੇ ਆ ਪੰਜਾਬ ਤੋਂ ਬਾਹਰ ਦੇ ਜਿਹੜੇ ਭਰਤੀ ਕੀਤੇ ਜਾਂਦੇ ਆ। ਇਹ ਵੀ ਇੱਕ ਲੜਾਈ ਦਾ ਮੁੱਦਾ ਬਣਨਾ ਚਾਹੀਦਾ ਹੈ। ਇਹ ਸਾਡੇ ਕਿਸਾਨ ਵੀਰਾਂ ਨੂੰ ਤਕੀਦ ਹੈ ਵੀ ਉਹਨਾਂ ਮੀਟਿੰਗਾਂ ਦੇ ਵਿੱਚ ਅਸੀਂ ਅੰਕੜੇ ਕੱਢ ਕੇ ਦੇਵਾਂਗੇ ਵੀ ਜਿਹੜੀ ਆਹ ਭਰਤੀ ਹੋਈ ਹੈ ਇਹਦੇ ਵਿੱਚ ਸਾਡਾ ਰਾਈਟ, ਪੰਜਾਬ ਦਾ ਰਾਈਟ ਇੰਨਾ ਬਣਦਾ ਸੀਗਾ, ਲੇਕਿਨ ਸਾਨੂੰ ਜਿਹੜਾ ਹੱਕ ਹੈ ਉਹ ਇੰਨਾ ਮਿਲਿਆ। ਔਰ ਜਿਹੜਾ ਸਾਡਾ ਪਾਣੀਆਂ ਦੇ ਹਮਲੇ ਹੋ ਰਹੇ, ਸਾਡੀ ਬੀਬੀਐਮਬੀ ਦੇ ਹਮਲੇ ਹੋ ਰਹੇ, ਉਹ ਸਾਥੀਓ ਬਹੁਤ ਵੱਡੀਆਂ ਗੱਲਾਂ ਨੇ। ਲੇਕਿਨ ਅੱਜ ਮੈਂ ਸਬਜੈਕਟ ਆਪਣੇ ਆਪਣੇ ਸਬਜੈਕਟ ਦੇ ਦਾਇਰੇ ਦੇ ਵਿੱਚ ਰਹਿੰਦਾ ਹੋਇਆ ਅੱਜ ਦਾ ਜਿਹੜਾ ਬਰਨਿੰਗ ਇਸ਼ੂ ਹੈ ਉਹ ਹੈ ਅੱਜ ਦਾ ਪ੍ਰਾਪਰਟੀਆਂ ਵੇਚਣਾ ਔਰ ਬਿਜਲੀ ਅਮੈਂਡਮੈਂਟ ਬਿੱਲ ਵੀਹ ਸੌ ਪੱਚੀ, ਉਹਦਾ ਜੇ ਉਹ ਪਾਸ ਹੋ ਜਾਂਦਾ ਏ ਤਾਂ ਇੱਥੇ ਜਿਹੜਾ ਇਹ ਬਿਜਲੀ ਬੋਰਡ ਹੈ ਇਹ ਅਡਾਨੀਆਂ ਅੰਬਾਨੀਆਂ ਦੀ ਜਗੀਰ ਹੋਊਗੀ, ਗਰੀਬ ਦੀ ਪਹੁੰਚ ਤੋਂ ਬਿਜਲੀ ਬਹੁਤ ਦੂਰ ਹੋ ਜਾਊਗੀ ਔਰ ਜਿਹੜਾ ਰੁਜ਼ਗਾਰ ਹੈ ਪੰਜਾਬ ਦੇ ਲੋਕਾਂ ਨੂੰ ਉਹ ਨਹੀਂ ਮਿਲੂਗਾ। ਇਹ ਚੀਜ਼ਾਂ ਜਿਹੜੀਆਂ ਏ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਕਰਨੀਆਂ ਚਾਹੁੰਦੀਆਂ ਨੇ, ਪੁਰਾਣੇ ਰਾਜਾਸ਼ਾਹੀ ਘਰਾਣਿਆਂ ਵਾਲਾ ਰਾਜ ਹੈ ਜਿਹੜਾ ਉਹ ਇਹ ਲਿਆਉਣਾ ਚਾਹੁੰਦੇ ਆ ਔਰ ਅਸੀਂ ਨਹੀਂ ਆਉਣ ਦਿਆਂਗੇ। ਅੱਜ ਅੱਜ ਦੇ ਇਕੱਠ ਤੋਂ, ਅੱਜ ਦੇ ਇਸ ਸਾਂਝੀ ਏਕਤਾ ਤੋਂ ਇਹ ਮਹਿਸੂਸ ਹੁੰਦਾ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਸ਼ੁਰੂ ਹੋ ਗਈ ਔਰ ਇਹ ਪੰਜਾਬ ਦੇ ਹਰ ਘਰ ਘਰ ਤੇ, ਹਰ ਚੁੱਲ੍ਹੇ ਤੱਕ, ਹਰ ਸੱਥ ਤੱਕ, ਹਰ ਪੰਚਾਇਤ ਤੱਕ ਅਸੀਂ ਇਹ ਜਿਹੜੀ ਲੜਾਈ ਪਹੁੰਚਾਵਾਂਗੇ ਔਰ ਇਹ ਲੜਾਈ ਹੈ ਜਿਹੜੀ ਔਰ ਅਸੀਂ ਕਾਮਯਾਬ ਹੋਵਾਂਗੇ ਆਪਣੇ ਮਿਸ਼ਨ ਦੇ ਵਿੱਚ। ਮੈਂ ਹੁਣ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਹੁਣ ਮੈਂ ਬੇਨਤੀ ਕਰਦਾ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਸਟੂਡੈਂਟ ਜਥੇਬੰਦੀਆਂ ਨੂੰ, ਆਵਾਮ ਬਿਜਲੀ ਬੋਰਡ ਦੀਆਂ ਸਾਰੀਆਂ ਜਥੇਬੰਦੀਆਂ ਨੂੰ, ਜਿਹੜੀਆਂ ਇਹਨਾਂ ਥੜਿਆਂ ਦੇ ਵਿੱਚ ਅਸੀਂ ਅਠਾਰਾਂ ਤੋਂ ਉੱਨੀ ਜਥੇਬੰਦੀਆਂ ਇੱਕ ਮੰਚ ਬਣਾਇਆ ਸੀਗਾ ਤੇਈ ਦੇ ਵਿੱਚ ਔਰ ਬਹੁਤ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਏ ਲੋਕਾਂ ਨੂੰ ਅਸੀਂ ਕਰਕੇ ਦਿੱਤੀਆਂ ਏ, ਸਾਂਝੀ ਏਕਤਾ ਦੇ ਨਾਲ ਕਰਕੇ ਦਿੱਤੀਆਂ ਏ। ਔਰ ਜਿਹੜਾ ਆਉਣ ਵਾਲਾ ਸਮੇਂ ਦੇ ਵਿੱਚ ਨੌ ਤਰੀਕ ਤੋਂ ਬਾਅਦ ਅਸੀਂ ਇਹ ਸਾਂਝੀ ਏਕਤਾ ਲਈ ਅਸੀਂ ਮੀਟਿੰਗ ਕਾਲ ਕਰਾਂਗੇ ਔਰ ਅਪੀਲ ਕਰਾਂਗੇ ਸਾਥੀਆਂ ਨੂੰ, ਜਿੱਥੇ ਵੀ ਸਾਨੂੰ ਕਿਸਾਨ ਬੁਲਾਣਗੇ, ਜਿੱਥੇ ਸਾਨੂੰ ਮਜ਼ਦੂਰ ਬੁਲਾਣਗੇ, ਜਿੱਥੇ ਸਾਨੂੰ ਸਟੂਡੈਂਟ ਬੁਲਾਣਗੇ ਜਾਂ ਬਿਜਲੀ ਬੋਰਡ ਦੇ ਜਿਹੜੇ ਕੁਝ ਲੋਕ ਇੱਧਰ ਉੱਧਰ ਹਲੇ ਗੈਰ ਜਥੇਬੰਦਕ ਨੇ, ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ। ਜਿਹੜੇ ਲੋਕ ਲੜਨਾ ਚਾਹੁੰਦੇ ਨੇ, ਜਿਹੜੇ ਲੋਕ ਲੋਕਾਂ ਦੀ ਪਿੱਠ 'ਚ ਛੁਰਾ ਮਾਰ ਕੇ ਔਰ ਤਮਾਸ਼ਾ ਦੇਖਣਾ ਚਾਹੁੰਦੇ ਆ, ਉਹਨਾਂ ਤੋਂ ਅਸੀਂ ਸਾਵਧਾਨ ਵੀ ਰਹਾਂਗੇ। ਸੋ ਮੈਂ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਨੌ ਤਰੀਕ ਦਾ ਅਸੀਂ ਤਰਨ ਤਾਰਨ ਦੀ ਕੰਸਟੀਚੁਐਂਸੀ ਦੇ ਵਿੱਚ ਕਰਨ ਜਾ ਰਹੇ ਹਾਂ ਔਰ ਬਿਜਲੀ ਮੁਲਾਜ਼ਮਾਂ, ਕਿਸਾਨਾਂ ਨੂੰ, ਸਾਰਿਆਂ ਨੂੰ ਅਸੀਂ ਪੱਤਰ ਵੀ ਲਿਖਾਂਗੇ।
ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਪੱਤਰ ਵੀ ਲਿਖਾਂਗੇ ਔਰ ਕਾਲ ਵੀ ਕਰਾਂਗੇ, ਅਪੀਲ ਵੀ ਕਰਾਂਗੇ। ਨੌ ਤਰੀਕ ਦੇ ਪ੍ਰੋਗਰਾਮ ਦੇ ਵਿੱਚ ਤਰਨ ਤਾਰਨ ਦੇ ਵਿੱਚ ਉਸ ਕੰਸਟੀਚੁਐਂਸੀ ਦੇ ਵਿੱਚ ਜਿਹੜੀ ਲੋਕੇਸ਼ਨ ਹੈ ਉਹ ਅਸੀਂ ਗਰੁੱਪਾਂ ਦੇ ਵਿੱਚ ਸੈਂਡ ਕਰ ਦਿਆਂਗੇ, ਉੱਥੇ ਵੀ ਪਹੁੰਚਣ ਦੀ ਪੂਰੀ ਕੋਸ਼ਿਸ਼ ਕਰਨੀ। ਸਾਥੀਓ, ਇਹ ਤਾਂ ਹੀ ਹੈ, ਇਹ ਤਾਂ ਹੀ ਹੈ ਜੇ ਅਸੀਂ ਸੰਘਰਸ਼ਾਂ ਦੇ ਰਾਹ ਤੇ ਤੁਰੇ ਰਹੇ ਤਾਂ ਹੀ ਇੱਕ ਸੰਘਰਸ਼ ਇੱਕੋ ਇੱਕ ਜਿਹੜੀ ਕੜੀ ਹੈ ਜਿਹਦੇ ਨਾਲ ਅਸੀਂ ਇਹ ਆਪਣੀਆਂ ਗੱਲਾਂ ਜਿਹੜੀਆਂ ਏ, ਲੋਕਾਂ ਦੀਆਂ ਹੱਕ ਤੇ ਹਕੂਕੀ ਮੰਗਾਂ ਏ, ਉਹਨਾਂ ਨੂੰ ਪੁਰ ਕਰਾ ਸਕਦੇ ਆ। ਪੰਜਾਬ ਦੀ ਜਿਹੜੀ ਹੈ, ਪੰਜਾਬ ਨੂੰ ਰੰਗਲਾ ਹੱਸਦਾ ਵਸਦਾ ਪੰਜਾਬ ਬਣਾ ਸਕਦੇ ਆ। ਇਹਨਾਂ ਲੋਕਾਂ ਨੇ ਨਹੀਂ ਬਣਾਉਣਾ। ਇਹਨਾਂ ਲੋਕਾਂ ਨੇ ਚੁਟਕਲਿਆਂ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਔਰ ਕਰਪਸ਼ਨ ਤੁਸੀਂ ਦੇਖਿਆ ਹੀ ਹੈ ਪੰਜਾਬ ਦੇ ਅੰਦਰ ਪਿਛਲੇ ਦਿਨਾਂ ਦੇ ਵਿੱਚ ਕਿਆ ਜਲੂਸ ਨਿਕਲਿਆ। ਜਿਹੜੇ ਲੋਕ ਪ੍ਰੋਟੈਕਸ਼ਨ ਤੇ ਲਾਏ ਆ ਤੁਹਾਡੀ ਤੇ ਤੁਹਾਡੀ ਹਿਫਾਜ਼ਤਾਂ ਤੇ ਲਾਏ ਆ, ਉਹ ਕਿਵੇਂ ਉਹਨਾਂ ਦੇ ਮਸ਼ੀਨਾਂ ਵੀ ਗਰਮ ਹੋ ਗਈਆਂ ਉਹਨਾਂ ਦੇ ਨੋਟ ਗਿਣਦੀਆਂ। ਸੋ ਸਾਥੀਓ, ਉਸ ਚੀਜ਼ ਨੂੰ ਵੀ ਅਸੀਂ ਰੋਕਣਾ ਹੈ। ਅਸੀਂ ਇਸ ਚੀਜ਼ ਦੇ ਪਹਿਰੇਦਾਰ ਹੈ। ਤੇ ਹੁਣ ਅਸੀਂ ਬਿਜਲੀ ਮੰਤਰੀ ਜਿਹੜਾ ਇਹਨੀ ਇੱਕ ਪ੍ਰਾਪਰਟੀ ਡੀਲਰ ਬਿਜਲੀ ਮੰਤਰੀ ਲਾਇਆ ਹੈ, ਉਹਦੇ ਕੋਠੀ ਦੇ ਅਸੀਂ ਮਾਰਚ ਕਰਾਂਗੇ ਤੇ ਉੱਥੇ ਬੈਠ ਕੇ ਉਹਦਾ ਪਿੱਟ ਸਿਆਪਾ ਵੀ ਕਰਾਂਗੇ, ਜਦੋਂ ਤੱਕ ਕਿ ਕੋਈ ਮੈਨੇਜਮੈਂਟ ਹੈ ਜਿਹੜੀ ਉਹ ਸਾਤੋਂ ਮੈਮੋਰੰਡਮ ਲੈਣ ਨਹੀਂ ਆਉਂਦੀ। ਤੇ ਹੁਣ ਸਾਰੇ ਸਾਥੀਆਂ ਨੂੰ ਅਪੀਲ ਹੈ ਤੇ ਸਾਰੇ ਸਾਥੀਆਂ ਦਾ ਦਿਲੋਂ ਧੰਨਵਾਦ ਹੈ ਬੱਚੇ।